ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਜਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਗੁਰਦੁਆਰਾ ਬਾਬਾ ਹਰੀ ਸਿੰਘ ਜੀ ਦੇ ਦਰਬਾਰ ਦੇ ਵਿੱਚ ਜੋ ਰਮਾਇਣ ਦਾ ਜਾਪ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪੀੜ੍ਹੇ ਦੇ ਉੱਪਰ ਰਮਾਇਣ ਦੀ ਪੋਥੀ ਰੱਖ ਕੇ ਕੀਤਾ ਜਾ ਰਿਹਾ ਏ। ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜੇ ਇਹ ਮਰਜ਼ਾਦਾ ਹੈਗੀ ਹੈ ਕਿ ਰਮਾਇਣ ਦਾ ਜਾਪ ਗੁਰਦੁਆਰਾ ਸਾਹਿਬ ਦਰਬਾਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਪੀੜ੍ਹੇ ਦੇ ਉੱਤੇ ਕੀਤਾ ਜਾਵੇ, ਤੇ ਇਹ ਅੱਜ ਤੋਂ ਪਹਿਲਾਂ ਮੈਂ ਹੋਰ ਕਿਸੇ ਗੁਰਦੁਆਰਾ ਸਾਹਿਬ ਵਿੱਚ ਇਹ ਨਹੀਂ ਸੁਣਿਆ। ਤੇ ਜੇ ਇਹ ਲੱਗਦਾ ਹੈ ਗਲਤ ਕੰਮ ਕੀਤਾ ਜਾ ਰਿਹਾ ਹੈ, ਸਾਡੇ ਗੁਰੂ ਸਾਹਿਬ ਜੀ ਦੇ ਪੀੜ੍ਹੇ ਤੇ ਰਮਾਇਣ ਦਾ ਜਾਪ ਕੀਤਾ ਜਾ ਰਿਹਾ ਹੈ, ਇਸ ਵਾਸਤੇ ਮੈਂ ਵੀਡੀਓ ਜਿਹੜੀ ਨਾਲ ਇੱਕ ਮੈਂਸ਼ਨ ਕੀਤੀ ਹੋਈ ਹੈ, ਜਿਹੜਾ ਗ੍ਰੰਥੀ ਸਿੰਘ ਨਿਹੰਗ ਸਿੰਘ ਚੋਲਾ ਪਾ ਕੇ ਤੇ ਗੁਰੂ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਬੈਠ ਕੇ ਉਹ ਜਾਪ ਕਰ ਰਿਹਾ ਹੈ। ਇਸ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਜੇ ਗਲਤ ਆ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਗ੍ਰੰਥੀ ਤੇ ਕਾਰਵਾਈ ਬਣਦੀ ਆ, ਗ੍ਰੰਥੀ ਤੇ ਕੀਤੀ ਜਾਵੇ। ਕਮੇਟੀ ਤੇ ਕਾਰਵਾਈ ਬਣਦੀ ਆ ਤਾਂ ਕਮੇਟੀ ਤੇ ਕਾਰਵਾਈ ਕੀਤੀ ਜਾਵੇ। ਤੇ ਜੇ ਇਹ ਮਰਜ਼ਾਦਾ ਚੱਲ ਰਹੀ ਹੈ ਤੇ ਇਹਨੂੰ ਬਹਾਲ ਰੱਖਿਆ ਜਾਵੇ। ਇਸ ਵਾਸਤੇ ਮੇਰੀ ਬੇਨਤੀ ਹੈ, ਜਿਹੜੇ ਜਿਹੜੇ ਵੀਰ ਸਤਿਕਾਰਯੋਗ ਇਸ ਚੀਜ਼ ਨੂੰ ਜਾਣਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰ ਕਮੇਟੀ ਵਾਲੇ ਵੀਰ, ਹੋਰ ਜਿਹੜੇ ਵੀ ਸਿਆਣੇ ਪੁਰਸ਼ ਗਿਆਨੀ ਜੀ ਇਸ ਚੀਜ਼ ਦਾ ਵਿਚਾਰ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹਦੀ ਵਿਚਾਰ ਜ਼ਰੂਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।